ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲਦਲ ਦੇ ਫੁੱਲ ਦਾ ਅਗਲਾ ਕਾਂਡ 15, ਭਾਗ ਪਹਿਲਾ। ਕੁਝ ਕੁ ਮਹੀਨੇ ਇੰਜ ਹੀ ਲੰਘ ਗਏ ਤੇ ਬੜੇ ਪਿਆਰ ਨਾਲ ਕਮਲ ਅਤੇ ਟਰੀਨਾ ਇੱਕ ਦੂਜੇ ਨੂੰ ਮਿਲਦੇ ਰਹੇ। ਕਈ ਕਈ ਦਿਨ ਉਹ ਇਕੱਠੇ ਵੀ ਰਹਿੰਦੇ ਤੇ ਕਈ ਕਈ ਦਿਨ ਵੱਖਰੇ ਵੀ। ਉਂਝ ਨਾ ਮਿਲਣ ਤੇ ਵੀ ਉਹ ਫੋਨ ਤੇ ਵਿਉਂਤਾਂ ਬਣਾਉਂਦੇ ਰਹਿੰਦੇ। ਜਦੋਂ ਉਹ ਇਕੱਠੇ ਹੁੰਦੇ, ਉਹ ਆਪਣੇ ਤੋਂ ਬਿਨਾਂ ਕਿਸੇ ਹੋਰ ਬਾਰੇ ਕੋਈ ਗੱਲ ਨਾ ਕਰਦੇ। ਇੱਥੋਂ ਤੀਕ ਕਿ ਕਮਲ ਟਰੀਨਾ ਦੇ ਸਾਹਮਣੇ ਹੁਣ ਸਿਸਲੀ ਦੀ ਗੱਲ ਕਰਨ ਤੋਂ ਵੀ ਝਿਜਕਦਾ। ਫਿਰ ਇੱਕ ਦਿਨ ਉਹ ਬਿਸਤਰ ਵਿੱਚ ਲੇਟੇ ਹੋਏ ਗੱਲਾਂ ਕਰ ਰਹੇ ਸੀ ਕਿ ਕਮਲ ਨੂੰ ਸਿਸਲੀ ਦਾ ਫੋਨ ਆ ਗਿਆ। ਕਮਲ ਨੇ ਕਿਹਾ, ਸਿਸਲੀ ਦਾ ਫੋਨ ਹੈ, ਲੈ ਲਵਾਂ? ਤੇਰੀ ਮਰਜ਼ੀ ਹੈ, ਟਰੀਨਾ ਉਸ ਨੂੰ ਬੜੇ ਮਿਜਾਜ਼ ਨਾਲ ਵੇਖਦਿਆਂ ਬੋਲੀ। ਕਮਲ ਨੇ ਸਿਸਲੀ ਦਾ ਫੋਨ ਨਾ ਚੁੱਕਿਆ। ਟਰੀਨਾ ਨੇ ਉਹਨੂੰ ਪੁੱਛਿਆ, ਤੂੰ ਫੋਨ ਕਿਉਂ ਨਹੀਂ ਚੁੱਕਿਆ ਕਮਲ? ਤੈਨੂੰ ਨਜ਼ਰ ਅੰਦਾਜ਼ ਮੈਂ ਨਹੀਂ ਕਰ ਸਕਦਾ ਟਰੀਨਾ, ਤੇ ਦੂਸਰੀ ਗੱਲ ਇਹ ਹੈ ਕਿ ਸਿਸਲੀ ਨੂੰ ਜਦੋਂ ਠੀਕ ਲੱਗਿਆ ਉਹਨੇ ਮੈਨੂੰ ਫੋਨ ਕਰ ਲਿਆ, ਤੇ ਜਦੋਂ ਮੈਨੂੰ ਠੀਕ ਲੱਗੇਗਾ ਮੈਂ ਉਸ ਨੂੰ ਕਾਲ ਦਾ ਜਵਾਬ ਦੇ ਦੇਵਾਂਗਾ, ਠੀਕ ਹੈ ਕਿ ਨਹੀਂ? ਕਮਲ ਨੇ ਕਿਹਾ। ਕਮਲ, ਇਹ ਦੱਸ ਕਿ ਤੂੰ ਕਿਸੇ ਹੱਦ ਤੱਕ ਸਿਸਲੀ ਨਾਲ ਜੁੜ ਤਾਂ ਨਹੀਂ ਗਿਆ, ਜਾਂ ਜ਼ਰਾ ਜਿੰਨਾ ਵੀ, ਪਰ ਮੇਰੇ ਕਰਕੇ ਉਸ ਨਾਲ ਬੋਲਣ ਤੋਂ ਤੂੰ ਝਿਜਕਦਾ ਹੋਵੇਂ। ਹੁਣ ਮੈਨੂੰ ਸੱਚ ਦੱਸ ਤੂੰ। ਸਿਸਲੀ ਨੂੰ ਮੈਂ ਪੂਰੀ ਤਰ੍ਹਾਂ ਨਹੀਂ ਜਾਣਦਾ ਟਰੀਨਾ, ਤੇ ਉਸ ਨਾਲ ਕਿਵੇਂ ਜੁੜ ਗਿਆ ਮੈਂ, ਤੂੰ ਦੱਸ। ਪਰ ਮੈਨੂੰ ਲੱਗਦਾ ਕਿ ਮੇਰਾ ਸੁਭਾਅ ਉਹਨੂੰ ਚੰਗਾ ਲੱਗਣ ਲੱਗ ਪਿਆ ਹੋਵੇਗਾ, ਜਿਵੇਂ ਉਹਦਾ ਸੁਭਾਅ ਮੈਨੂੰ ਚੰਗਾ ਲੱਗਦਾ ਸੀ। ਹੋਰ ਕੀ ਕੁਝ ਹੋ ਸਕਦਾ ਹੈ? ਮੇਰੇ ਨਾਲ ਪਿਆਰ ਹੋਣ ਵਾਲੀ ਗੱਲ ਨਾ ਉਸ ਵਿੱਚ ਕਦੇ ਆਈ ਸੀ ਤੇ ਨਾ ਮੇਰੇ ਵਿੱਚ, ਜਿਵੇਂ ਮੈਂ ਸਮਝਦਾ ਹਾਂ। ਉਂਝ ਭਾਵੇਂ ਕਦੇ ਗੁਆਂਢੀ ਹੋਣ ਕਰਕੇ ਸਾਡੇ ਵਿੱਚ ਇੱਕ ਤਰ੍ਹਾਂ ਦੀ ਪਛਾਣ ਹੋਣ ਕਾਰਨ ਇੱਕ ਦੂਜੇ ਪ੍ਰਤੀ ਕੁਝ ਭਾਵ ਪੈਦਾ ਹੋ ਗਏ ਹੋਣ, ਤੇ ਜਾਂ ਹੋ ਸਕਦਾ ਕਿ ਉਂਝ ਹੀ ਉਹ ਫੋਨ ਕਰਦੀ ਹੋਵੇ। ਬਾਕੀ ਵਾਰ-ਵਾਰ ਉਹਦਾ ਇਹ ਆਖਣਾ ਕਿ ਇੱਧਰ ਆ ਜਾ ਦਾ ਹੋਰ ਕੀ ਮਤਲਬ ਹੋ ਸਕਦਾ, ਤੂੰ ਦੱਸ। ਕਮਲ ਬੋਲਿਆ। ਮੈਂ ਕੀ ਦੱਸਾਂ ਇਸ ਗੱਲ ਬਾਰੇ? ਮੇਰੀ ਸੋਚ ਇਸ ਪ੍ਰਸੰਗ ਵਿੱਚ ਇੱਧਰ ਉੱਧਰ ਜ਼ਰੂਰ ਦੌੜ ਜਾਂਦੀ ਹੈ ਕਿ ਉਹ ਫੋਨ ਕਿਉਂ ਕਰੀ ਜਾ ਰਹੀ ਹੈ ਤੈਨੂੰ। ਪਰ ਤੂੰ ਮੈਨੂੰ ਇਹ ਦੱਸ ਕਿ ਤੇਰੇ ਇਰਾਦੇ ਕੀ ਹਨ? ਕੀ ਉਸ ਕਰਕੇ ਹੀ ਤੂੰ ਮੇਰੇ ਨਾਲ ਰਲ ਕੇ ਘਰ ਲੈਣ ਤੋਂ ਕੁਤਰਾਉਂਦਾ ਆ ਰਿਹਾ? ਅੱਜ ਸੱਚ ਦੱਸ ਕਮਲ, ਮੈਨੂੰ ਕਦੇ-ਕਦੇ ਫਿਕਰ ਹੋ ਜਾਂਦਾ ਕਿ ਤੂੰ ਕਿਤੇ ਉਸ ਵੱਲ ਨਾ ਚਲਿਆ ਜਾਵੇਂ ਤੇ ਮੈਂ ਸਕੀਮ ਬਣਾਉਂਦੀ ਹੀ ਰਹਿ ਜਾਵਾਂ। ਇਸ ਵਾਰ ਕਮਲ ਨੇ ਟਰੀਨਾ ਦੇ ਚਿਹਰੇ ਉੱਤੇ ਹਲਕੀ ਉਦਾਸੀ ਵੀ ਵੇਖੀ। ਨਹੀਂ ਟਰੀਨਾ ਨਹੀਂ, ਇਹ ਗੱਲ ਤਾਂ ਬਿਲਕੁਲ ਨਹੀਂ। ਇੰਜ ਨਾ ਸੋਚਿਆ ਕਰ ਤੂੰ, ਕਿਉਂਕਿ ਮੈਂ ਸਮਝਦਾ ਹਾਂ ਕਿ ਤੂੰ ਮੈਨੂੰ ਹੁਣ ਜਾਣ ਲਿਆ। ਜੋ ਤੂੰ ਸੋਚਦੀ ਹੈ ਇਸ ਤੋਂ ਉਲਟ। ਤੈਨੂੰ ਇੰਨੀ ਜਵਾਨ ਵੇਖ ਕੇ ਮੇਰੇ ਅੰਦਰ ਇਹ ਖਿਆਲ ਵਾਰ-ਵਾਰ ਆਉਂਦਾ ਰਹਿੰਦਾ ਕਿ ਮੇਰੀ ਢਲ ਰਹੀ ਉਮਰ ਕਰਕੇ ਤੂੰ ਆਪਣੇ ਆਪ ਨੂੰ ਮੇਰੇ ਨਾਲ ਹੀ ਬੰਨ੍ਹ ਕੇ ਆਪਣੀ ਜ਼ਿੰਦਗੀ ਦਾ ਕੋਈ ਬੰਧਨ ਨਾ ਬਣਾ ਲਵੇਂ। ਤੂੰ ਅਜੇ ਵੀ ਭਰ ਜਵਾਨ ਹੈ, ਪਰ ਮੈਂ ਬੜੀ ਜਲਦੀ ਜ਼ਿੰਦਗੀ ਦੀ ਢਲਾਣ ਵੱਲ ਹੋ ਜਾਣਾ ਹੈ। ਹੋਰ ਕੋਈ ਕਾਰਨ ਹੈ ਹੀ ਨਹੀਂ ਟਰੀਨਾ। ਕਿਸੇ ਔਰਤ ਪਿੱਛੇ ਤੈਨੂੰ ਇੰਜ ਛੱਡ ਕੇ ਮੈਂ ਕਦੇ ਜਾ ਹੀ ਨਹੀਂ ਸਕਦਾ। ਦੱਸ ਸਹੁੰ ਖਾਵਾਂ ਮੈਂ ਇਸ ਵਾਰੀ? ਔਰਤ ਦੀ ਬਾਹਰਲੀ ਸੁੰਦਰਤਾ ਤੋਂ ਬਿਨਾਂ ਤੂੰ ਔਰਤ ਦੇ ਖੂਬਸੂਰਤ ਗੁਣਾਂ ਨਾਲ ਭਰੀ ਪਈ ਹੈ ਤੇ ਦਲਦਲ ਵਿੱਚ ਰਹਿ ਕੇ ਵੀ ਤੂੰ ਉਹਨਾਂ ਗੁਣਾਂ ਨੂੰ ਸੰਭਾਲਿਆ। ਤੇਰੇ ਬਿਨਾਂ ਤੇ ਤੇਰੇ ਮੇਰੇ ਨਾਲ ਹੁੰਦਿਆਂ ਭਲਾ ਹੋਰ ਔਰਤ ਮੇਰੀ ਜ਼ਿੰਦਗੀ ਵਿੱਚ ਕਿਵੇਂ ਆ ਸਕਦੀ ਹੈ? ਕਮਲ ਨੇ ਉਸ ਦੇ ਨੱਕ ਨੂੰ ਹਲਕਾ ਛੇੜਿਆ।
ਕੋਈ ਸਹੁੰ ਖਾਣ ਦੀ ਲੋੜ ਨਹੀਂ ਤੈਨੂੰ। ਸੁਣ ਕਮਲ, ਮੈਂ ਤੈਨੂੰ ਕੁਝ ਨੁਕਤੇ ਸਮਝਾਉਣਾ ਚਾਹੁੰਦੀ ਹਾਂ। ਆਹ ਮੇਰੇ ਨਾਲ ਆਪਣੀ ਢਲਦੀ ਜ਼ਿੰਦਗੀ ਵਾਲੀਆਂ ਗੱਲਾਂ ਤੂੰ ਨਾ ਕਰਿਆ ਕਰ। ਤੂੰ ਇਹ ਆਖਣਾ ਵੀ ਛੱਡ ਦੇ ਕਿ ਤੂੰ ਉਮਰ ਵਿੱਚ ਮੇਰੇ ਨਾਲੋਂ ਵੱਡਾ ਹੈ। ਮੈਂ ਤਾਂ ਇਹ ਚਾਹੁੰਦੀ ਹਾਂ ਕਿ ਤੂੰ ਸਿਸਲੀ ਕੋਲ ਇੱਕ ਵਾਰ ਜ਼ਰੂਰ ਜਾ ਕੇ ਆ, ਫਿਰ ਜਿਵੇਂ ਤੇਰਾ ਮਨ ਕਰਿਆ ਆਪਾਂ ਆਪਣੇ ਬਾਰੇ ਫੈਸਲਾ ਕਰ ਲਵਾਂਗੇ, ਮਤਲਬ ਇਕੱਠੇ ਰਹੀਏ ਜਾਂ ਨਹੀਂ, ਵਗੈਰਾ ਵਗੈਰਾ। ਉਂਝ ਵੀ ਮੇਰੇ ਮਨ ਵਿੱਚ ਕੁਝ ਤੌਖਲੇ ਹਨ। ਮੇਰਾ ਅਤੀਤ ਕਦੇ ਵੀ ਮੇਰੀ ਸ਼ਾਂਤੀ ਭੰਗ ਕਰ ਸਕਦਾ, ਜਿਵੇਂ ਕੋਈ ਪੁਰਾਣਾ ਗਾਹਕ ਮਿਲ ਜਾਵੇ ਤੇ ਉਸ ਦੇ ਕਿਸੇ ਬੇਹੂਦਾ ਬੋਲ ਨਾਲ ਤੂੰ ਅਪਸੈਟ ਹੋ ਜਾਵੇਂ ਵਗੈਰਾ। ਕਮਲ ਦੇ ਗਲ ਵਿੱਚ ਬਾਹਾਂ ਪਾ ਕੇ ਟਰੀਨਾ ਮੁਸਕਰਾਈ ਤੇ ਫਿਰ ਹੱਸਣ ਲੱਗ ਪਈ। ਇੰਜ ਨਾ ਸੋਚਿਆ ਕਰ ਐਵੇਂ। ਇਹ ਦੱਸ ਤੂੰ ਮੈਨੂੰ ਸਿਸਲੀ ਕੋਲ ਜਾਣ ਲਈ ਕਿਉਂ ਆਖ ਰਹੀ ਐਂ? ਉਸ ਕੋਲ ਜਾ ਕੇ ਕੀ ਹੋ ਜਾਵੇਗਾ? ਕੀ ਤੈਨੂੰ ਲੱਗਦਾ ਕਿ ਮੈਂ ਤੇਰੇ ਉੱਤੋਂ ਦੀ ਸਿਸਲੀ ਨੂੰ ਚੁਣ ਲਵਾਂਗਾ? ਜੋ ਮੈਨੂੰ ਕਈ ਵਾਰ ਇੰਜ ਲੱਗਦਾ ਕਿ ਤੇਰੇ ਮਨ ਵਿੱਚ ਦੁਚਿੱਤੀ ਹੈ ਕਮਲ, ਤੂੰ ਮੰਨ ਭਾਵੇਂ ਨਾ ਮੰਨ, ਇੰਜ ਹਰ ਵਕਤ ਨਹੀਂ, ਕਦੇ ਕਦਾਈ ਮੇਰੇ ਮਨ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਤੂੰ ਉਸ ਕੋਲ ਵੀ ਜਾਣਾ ਚਾਹੁੰਦਾ ਤੇ ਮੈਨੂੰ ਵੀ ਇਕੱਲੀ ਨਹੀਂ ਛੱਡਣੀ ਚਾਹੁੰਦਾ। ਜਦੋਂ ਤੂੰ ਉਸ ਕੋਲ ਜਾਵੇਂਗਾ, ਉਸ ਕੋਲ ਰਹੇਂਗਾ ਤੇ ਫਿਰ ਸ਼ਾਇਦ ਤੇਰਾ ਮਨ ਕੋਈ ਫੈਸਲਾ ਕਰ ਹੀ ਲਵੇ ਕਿ ਤੈਨੂੰ ਕਿਸ ਕੋਲ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਠੀਕ ਲੱਗੇਗੀ। ਤੇਰੀ ਮੇਰੀ ਜ਼ਿੰਦਗੀ ਤਦੇ ਵਧੀਆ ਲੰਘੇਗੀ ਜੇ ਆਪਾਂ ਵਿਚਕਾਰ ਕੋਈ ਹੋਰ ਨਾ ਹੋਵੇ ਜਾਂ ਮੇਰੇ ਅਤੀਤ ਦੇ ਗਾਹਕ ਸਾਡੀ ਜ਼ਿੰਦਗੀ ਨੂੰ ਕਿਸੇ ਪੱਖੋਂ ਤੰਗ ਨਾ ਕਰਨ। ਹਾਂ, ਹੋਰ ਮਿੱਤਰ ਹੋ ਸਕਦੇ ਨੇ, ਤੇਰੇ ਬੱਚੇ ਹੋ ਸਕਦੇ ਨੇ, ਪਰ ਹੋਰ ਕੋਈ ਆਪਣੇ ਰਿਸ਼ਤੇ ਵਰਗਾ ਕਦਾਚਿਤ ਨਾ ਹੋਵੇ। ਕਮਲ, ਪਰ ਮੈਨੂੰ ਨਹੀਂ ਲੱਗਦਾ ਕਿ ਸਿਸਲੀ ਨਾਲ ਤੂੰ ਸਿਰਫ ਮਿੱਤਰਤਾ ਦੀ ਹੱਦ ਤੀਕ ਹੀ ਬੰਨ੍ਹਿਆ ਹੋਇਆ। ਕਈ ਵਾਰ ਮੈਨੂੰ ਲੱਗਣ ਲੱਗ ਪੈਂਦਾ ਤੂੰ ਉਸ ਨੂੰ ਅਜੇ ਵੀ ਭੁਲਾ ਨਹੀਂ ਸਕਿਆ ਤੇ ਤੁਹਾਡੀ ਨੇੜਤਾ ਹੁਣ ਵੀ ਕਾਇਮ ਹੈ। ਸ਼ਾਇਦ ਇਹ ਵੀ ਇੱਕ ਵੱਡਾ ਤੱਥ ਹੋਵੇ ਕਿ ਉਹ ਮੇਰੇ ਵਾਂਗ ਦਲਦਲ ਵਿੱਚ ਕਦੇ ਨਹੀਂ ਗਈ। ਇਹ ਵੀ ਹੋ ਸਕਦਾ ਕਿ ਉਹ ਤੈਨੂੰ ਦਿਲੋਂ ਬਹੁਤ ਚਾਹੁੰਦੀ ਹੋਵੇ ਤੇ ਇੰਜ ਕਦੇ ਤੈਨੂੰ ਉਹ ਆਪਣੇ ਵੱਲ ਖਿੱਚ ਹੀ ਲਵੇ। ਮੈਂ ਤੈਨੂੰ ਉਹ ਕੁਝ ਆਖ ਰਹੀ ਹਾਂ ਜੋ ਮੇਰੇ ਮਨ ਵਿੱਚ ਕਦੇ ਕਦਾਈ ਆਉਂਦਾ ਰਹਿੰਦਾ ਹੈ ਤੇ ਇਸ ਨੂੰ ਮੈਂ ਤੇਰੇ ਕੋਲੋਂ ਲੁਕਾ ਕੇ ਨਹੀਂ ਰੱਖ ਸਕਦੀ। ਅਸਲ ਵਿੱਚ ਤੇਰੇ ਕੋਲ ਮੈਂ ਕੁਝ ਨਹੀਂ ਲੁਕਾਉਣਾ ਚਾਹੁੰਦੀ। ਮੇਰੇ ਲਈ ਤਾਂ ਤੂੰ ਹੀ ਮੇਰਾ ਹੈ ਸਭ ਕੁਝ, ਪਰ ਮੈਂ ਆਪਣੀ ਇਸ ਚਾਹਤ ਨਾਲ ਤੈਨੂੰ ਬੰਨ੍ਹ ਕੇ ਰੱਖਣਾ ਵੀ ਨਹੀਂ ਚਾਹੁੰਦੀ। ਮੈਂ ਆਪਣੇ ਅਤੀਤ ਤੋਂ ਕਈ ਵਾਰ ਬਹੁਤ ਡਰ ਵੀ ਜਾਂਦੀ ਹਾਂ। ਬਾਕੀ ਜੋ ਤੇਰੇ ਮਨ ਵਿੱਚ ਉਹ ਬੇਝਿਜਕ ਤੂੰ ਮੈਨੂੰ ਦੱਸ ਦੇ। ਹਲਕਾ ਅਜੀਬ ਜਿਹਾ ਹੱਸ ਕੇ ਟਰੀਨਾ ਬੋਲੀ, ਆਪਣੀ ਇਸ ਫਿਕਰ ਨੂੰ ਕਿ ਸਿਸਲੀ ਮੈਨੂੰ ਤੇਰੇ ਕੋਲੋਂ ਖਿੱਚ ਕੇ ਲੈ ਜਾਵੇਗੀ ਤੂੰ ਦਿਲੋਂ ਬਿਲਕੁਲ ਕੱਢ ਦੇ, ਹੁਣੇ ਕੱਢ ਦੇ। ਇਹ ਬੇਸਬਾਬ ਵਾਲੀ ਗੱਲ ਵੀ, ਤੈਨੂੰ ਇੰਜ ਛੱਡ ਕੇ ਮੈਂ ਸਿਸਲੀ ਕੋਲ ਨਹੀਂ ਜਾ ਸਕਦਾ ਟਰੀਨਾ। ਮੈਨੂੰ ਉਸ ਕੋਲ ਜਾਣ ਦੀ ਕੀ ਲੋੜ ਹੈ ਹੁਣ? ਕਮਲ ਦੀਆਂ ਅੱਖਾਂ ਵਿੱਚ ਪਿਆਰ ਸੀ ਤੇ ਟਰੀਨਾ ਦਾ ਫਿਕਰ ਸੀ। ਉਸ ਵਕਤ ਸ਼ਾਇਦ ਉਹ ਸਿਸਲੀ ਨੂੰ ਭੁਲਾ ਦੇਣ ਲਈ ਤਿਆਰ ਹੋ ਚੁੱਕਿਆ ਸੀ। ਤੇਰੇ ਇਹ ਸ਼ਬਦ ਸੁਣ ਕੇ ਮੇਰਾ ਮਨ ਖੁਸ਼ ਹੋ ਗਿਆ। ਕਮਲ ਦੀ ਗੱਲ ਉੱਤੇ ਚੁੰਮਣ ਦੇ ਕੇ ਟਰੀਨਾ ਬੋਲੀ, ਪਰ ਫਿਰ ਵੀ ਤੂੰ ਮੇਰੇ ਆਖਣ ਉੱਤੇ ਅਗਲੇ ਹਫ਼ਤੇ ਜਾਂ 2 ਹਫ਼ਤੇ ਬਾਅਦ ਸਿਸਲੀ ਕੋਲ ਇੱਕ ਵਾਰ ਜ਼ਰੂਰ ਜਾ ਕੇ ਆ। ਫਿਰ ਪੂਰਾ ਆਜ਼ਾਦ ਹੋ ਕੇ ਤੂੰ ਫੈਸਲਾ ਲੈ ਲਵੀਂ ਜੋ ਵੀ ਲੈਣਾ ਹੋਇਆ। ਹਾਂ, ਇਹ ਮੈਂ ਮੰਨ ਲਿਆ ਕਿ ਤੂੰ ਕਦੇ ਕਿਸੇ ਖਾਤਰ ਮੈਨੂੰ ਨਹੀਂ ਛੱਡੇਂਗਾ, ਕਿਉਂਕਿ ਮੈਨੂੰ ਇਸ ਗੱਲ ਦਾ ਪੂਰਾ ਅਹਿਸਾਸ ਹੈ ਕਿ ਤੂੰ ਮੈਨੂੰ ਪਿਆਰ ਕਰਦਾ ਤੇ ਤੈਨੂੰ ਪਤਾ ਹੈ ਕਿ ਮੈਨੂੰ ਤੇਰੇ ਨਾਲ ਬਹੁਤ ਪਿਆਰ ਹੈ। ਪਰ ਮੈਂ ਆਪਣੇ ਇਸੇ ਪਿਆਰ ਕਰਕੇ ਤੇਰੇ ਲਈ ਕਿਸੇ ਕਿਸਮ ਦਾ ਬੰਧਨ ਵੀ ਨਹੀਂ ਬਣਨਾ ਚਾਹੁੰਦੀ ਤੇ ਨਾ ਤੂੰ ਮੇਰੇ ਲਈ ਬੰਧਨ ਬਣਨਾ ਚਾਹੁੰਦਾ।
ਕਮਲ ਦੇ ਵਾਲਾਂ ਵਿੱਚ ਹੱਥ ਫੇਰਦਿਆਂ ਟਰੀਨਾ ਨੇ ਆਖਿਆ। ਇਸੇ ਵਿਸ਼ੇ ਉੱਤੇ ਉਹ ਬਹੁਤ ਦੇਰ ਗੱਲਾਂ ਕਰਦੇ ਰਹੇ, ਪਰ ਕਮਲ ਸਿਸਲੀ ਕੋਲ ਜਾਣ ਤੋਂ ਨਾ ਕਰਦਾ ਰਿਹਾ। ਜਦੋਂ ਸਿਸਲੀ ਕੋਲ ਜਾਣ ਨੂੰ ਨਾ ਮੰਨਿਆ ਤਾਂ ਟਰੀਨਾ ਨੇ ਉਹਨੂੰ ਆਖਿਆ, ਚੱਲ ਇੱਕ ਗੱਲ ਹੋਰ ਕਰ, ਪਹਿਲਾਂ ਅਗਲੇ ਹਫ਼ਤੇ ਤੂੰ ਆਪਣੇ ਬੱਚਿਆਂ ਨੂੰ ਮਿਲਣ ਜਾ ਤੇ ਜੋ ਉਹਨਾਂ ਦੇ ਪੈਸੇ ਹਨ ਉਹਨਾਂ ਨੂੰ ਦੇ ਕੇ ਆ, ਕਿਉਂਕਿ ਹੁਣ ਤਾਂ ਉਹ 18 ਸਾਲ ਦੇ ਹੋ ਗਏ ਹੋਣਗੇ ਕਿ ਨਹੀਂ? ਹਾਂ, ਉਹ 18 ਸਾਲ ਦੇ ਹੋ ਗਏ। ਤੂੰ ਮੇਰੇ ਬਾਰੇ ਵੀ ਸੋਚਦੀ ਹੈ ਤੇ ਮੇਰੇ ਬੱਚਿਆਂ ਬਾਰੇ ਵੀ। ਕੀ ਕੋਈ ਗਲਤ ਸੋਚਦੀ ਹਾਂ ਮੈਂ? ਦੱਸ। ਬਿਲਕੁਲ ਨਹੀਂ, ਇਹ ਤੇਰਾ ਗੁਣ ਹੈ ਕਿ ਜਿਸ ਨੂੰ ਪਿਆਰ ਕਰੀਏ ਉਸ ਦੀ ਹਰ ਚੀਜ਼ ਨੂੰ ਵੀ ਪਿਆਰ ਕਰੀਏ। ਤੇਰੀਆਂ ਸਭ ਗੱਲਾਂ ਦੱਸਦੀਆਂ ਕਿ ਤੈਨੂੰ ਮੇਰੇ ਨਾਲ ਪਿਆਰ ਹੋ ਚੁੱਕਿਆ ਤੇ ਤੇਰੇ ਅੰਦਰਲੀ ਔਰਤ ਦੇ ਜੋ ਖੂਬਸੂਰਤ ਖਿਆਲ ਹਨ ਉਹ ਬਹੁਤ ਚੰਗੀ ਤਰ੍ਹਾਂ ਕਾਇਮ ਹਨ। ਇਸ ਵਾਰ ਕਮਲ ਨੇ ਉਸ ਦਾ ਹੱਥ ਫੜ ਕੇ ਚੁੰਮਿਆ। ਤੇਰੇ ਹਰ ਸ਼ਬਦ ਵਿੱਚ ਪਿਆਰ ਤੇ ਸਤਿਕਾਰ ਭਰਿਆ ਪਿਆ ਕਮਲ। ਇਸ ਸੱਚ ਨੂੰ ਤਾਂ ਮੈਂ ਬਹੁਤ ਦੇਰ ਤੋਂ ਹੀ ਮੰਨ ਲਿਆ ਸੀ, ਪਰ ਇਹ ਵੀ ਆਖ ਦੇਵਾਂ ਕਿ ਉਂਝ ਔਰਤ ਨੂੰ ਮਰਦ ਇੰਨੀ ਜਲਦੀ ਪੂਰੀ ਤਰ੍ਹਾਂ ਨਹੀਂ ਸਮਝ ਸਕਦਾ। ਔਰਤ ਬਹੁਤ ਕੁਝ ਸੋਚ ਲੈਂਦੀ ਹੈ, ਹਾਂ ਬਹੁਤ ਕੁਝ। ਚੱਲ ਤੂੰ ਛੱਡ ਇਸ ਗੱਲ ਨੂੰ, ਮੈਂ ਤੇਰੇ ਨਾਲ ਚੱਲ ਪਾਵਾਂਗੀ ਜਦੋਂ ਤੂੰ ਆਪਣੇ ਬੱਚਿਆਂ ਨੂੰ ਮਿਲਣ ਜਾਵੇਂਗਾ, ਪਰ ਮੈਂ ਤੇਰੇ ਨਾਲ ਉਸ ਘਰ ਅੰਦਰ ਨਹੀਂ ਜਾਵਾਂਗੀ। ਤੂੰ ਉਹਨਾਂ ਨੂੰ ਮਿਲੀਂ ਆਪਣੀ ਪਹਿਲੀ ਪਤਨੀ ਤੋਂ ਵੱਖ ਹੋ ਕੇ, ਮੇਰਾ ਮਤਲਬ ਤੂੰ ਇਕੱਲੇ ਬੱਚਿਆਂ ਨਾਲ ਗੱਲ ਕਰਨ ਲਈ ਵਕਤ ਕੱਢ ਲਵੀਂ। ਫਿਰ ਤੂੰ ਆਪਣੇ ਬੱਚਿਆਂ ਨੂੰ ਇਹਨਾਂ ਪੈਸਿਆਂ ਬਾਰੇ ਦੱਸ ਦੇਵੀਂ। ਉਹਨਾਂ ਨੂੰ ਇਹ ਤੂੰ ਆਖੀਂ ਕਿ ਤੈਨੂੰ ਉਹਨਾਂ ਨੂੰ ਭੁਲਾਉਣਾ ਬਹੁਤ ਹੀ ਔਖਾ ਹੈ ਤੇ ਤੂੰ ਅਸਲ ਵਿੱਚ ਕਦੇ ਵੀ ਉਹਨਾਂ ਨੂੰ ਨਹੀਂ ਸੀ ਭੁਲਾਇਆ, ਤੇ ਜੇ ਉਹਨਾਂ ਨੂੰ ਇੰਜ ਕਦੇ ਲੱਗਿਆ ਹੋਵੇ ਤਾਂ ਤੂੰ ਆਖਣਾ ਕਿ ਇਹ ਸਭ ਕਿਸੇ ਗਲਤਫਹਿਮੀ ਦਾ ਕਾਰਨ ਹੀ ਸੀ। ਠੀਕ ਹੈ, ਪਰ ਕਦੋਂ ਚੱਲੀਏ? ਅਗਲੇ ਐਤਵਾਰ ਨੂੰ ਸਵੇਰੇ ਆਪਾਂ ਜਾਵਾਂਗੇ ਤੇ ਸ਼ਾਮ ਨੂੰ ਵਾਪਸ ਆ ਜਾਵਾਂਗੇ। ਟਰੀਨਾ ਨੇ ਉਸਦੇ ਹੱਥ ਨੂੰ ਜ਼ਰਾ ਘੁੱਟਿਆ। ਕੀ ਖਿਆਲ ਹੈ? ਠੀਕ, ਐਤਵਾਰ ਠੀਕ ਹੈ ਤੇ ਆਸ ਹੈ ਕਿ ਉਹ ਘਰੇ ਹੋਣਗੇ। ਐਤਵਾਰ ਨੂੰ ਸਵੇਰੇ ਉਹ ਘਰੇ ਹੀ ਹੋਣਗੇ ਤੇ ਆਪਾਂ ਇੱਥੋਂ ਜ਼ਰਾ ਹੋਰ ਜਲਦੀ ਚੱਲ ਪਵਾਂਗੇ, ਠੀਕ? ਹਾਂ ਠੀਕ ਹੈ। ਉਹ ਦੋਨੋਂ ਐਤਵਾਰ ਨੂੰ ਸਵੇਰੇ ਸਵੇਰੇ ਸੀਰਤ ਦੇ ਘਰ ਗਏ। ਟਰੀਨਾ ਕਮਲ ਨੂੰ ਸੀਰਤ ਦੇ ਘਰ ਅੱਗੇ ਉਤਾਰ ਕੇ ਜਦ ਆਪ ਚੱਲਣ ਲੱਗੀ ਤਦ ਉਹਨੇ ਕਮਲ ਨੂੰ ਕਿਹਾ, ਜਦੋਂ ਤੂੰ ਵਿਹਲਾ ਹੋ ਜਾਵੇਂ ਤਦ ਮੈਨੂੰ ਫੋਨ ਉੱਤੇ ਸੁਨੇਹਾ ਘੱਲ ਦੇਣਾ ਤੇ ਮੈਂ ਤੈਨੂੰ ਲੈਣ ਆ ਜਾਵਾਂਗੀ। ਠੀਕ, ਕਮਲ ਨੇ ਆਖਿਆ। ਉਹ ਬੜੀ ਕਾਹਲੀ ਨਾਲ ਮਕਾਨ ਦੇ ਦਰਵਾਜ਼ੇ ਵੱਲ ਵਧਿਆ। ਇਹ ਉਹ ਮਕਾਨ ਸੀ ਜਿਹੜਾ ਉਸਨੇ ਕਦੇ ਬੜੇ ਚਾਅ ਨਾਲ ਪਸੰਦ ਕਰਕੇ ਖਰੀਦਿਆ ਸੀ, ਪਰ ਅੱਜ ਉਸ ਦੇ ਅੰਦਰ ਜਾਣ ਤੋਂ ਉਹ ਝਿਜਕ ਰਿਹਾ ਸੀ। ਉਸ ਅੰਦਰ ਉੱਥੇ ਇੱਜ਼ਤ ਨਾ ਮਿਲਣ ਦਾ ਇੱਕ ਡਰ ਵੀ ਸੀ, ਪਰ ਉਹਦੇ ਮਨ ਵਿੱਚ ਆਪਣੇ ਬੱਚਿਆਂ ਨੂੰ ਵੇਖਣ ਤੇ ਮਿਲਣ ਦਾ ਇੱਕ ਚਾਅ ਵੀ ਸੀ। ਦਰਵਾਜ਼ੇ 'ਤੇ ਜਾ ਕੇ ਉਹਨੇ ਘੰਟੀ ਵਜਾਈ। ਉਸਦੇ ਪੁੱਤਰ ਨੇ ਦਰਵਾਜ਼ਾ ਖੋਲ੍ਹਿਆ। ਕਮਲ ਨੇ ਵੇਖਿਆ ਕਿ ਉਸ ਦਾ ਪੁੱਤਰ ਮਿਹਰਬਾਨ ਕਾਫੀ ਜਵਾਨ ਨਿਕਲ ਆਇਆ ਸੀ। ਉਸ ਵਾਂਗ ਉਹ ਵੀ ਵਾਹਵਾ ਲੰਮਾ ਹੋ ਚੁੱਕਾ ਸੀ। ਉਸ ਨੂੰ ਕਮਲ ਨੇ ਆਖਿਆ, ਚੰਗਾ ਜਵਾਨ ਨਿਕਲ ਆਇਆ ਮੇਰਾ ਪੁੱਤਰ, ਕੀ ਹਾਲ ਨੇ ਮਿਹਰਬਾਨ? ਮਿਹਰਬਾਨ ਨੇ ਉਸ ਵੱਲ ਜ਼ਰਾ ਹੈਰਾਨੀ ਨਾਲ ਤੱਕਿਆ ਤੇ ਫਿਰ ਦੁਚਿੱਤੀ ਜਿਹੀ ਵਿੱਚ ਉਸ ਨੂੰ ਅੰਦਰ ਆਉਣ ਲਈ ਆਖਿਆ। ਉਸ ਤੋਂ ਬਾਅਦ ਮਿਹਰਬਾਨ ਨੇ ਆਪਣੀ ਭੈਣ ਨੂੰ ਬੋਲਿਆ, ਹੇ ਨਿੱਕੀ, ਡੈਡੀ ਮਿਲਣ ਆਏ ਹਨ।
ਖਾਣ ਵਾਲੇ ਟੇਬਲ ਉੱਤੇ ਉਹ ਤਿੰਨੋਂ ਬੈਠ ਗਏ। ਉਹ ਉਹਨਾਂ ਦੋਨਾਂ ਨੂੰ ਜੱਫੀ ਵਿੱਚ ਲੈਣਾ ਚਾਹੁੰਦਾ ਸੀ, ਪਰ ਉਹ ਦੋਨੋਂ ਉਸ ਤੋਂ ਇੱਕ ਦੂਰੀ ਉੱਤੇ ਹੀ ਰਹੇ। ਉਹਨਾਂ ਨੂੰ ਚੁੱਪ ਵੇਖ ਕੇ ਕਮਲ ਨੇ ਗੱਲ ਸ਼ੁਰੂ ਕੀਤੀ। ਤੁਹਾਡੀ ਮੰਮੀ ਉਹ ਕਿਸੇ ਦੇ ਪ੍ਰੋਗਰਾਮ ਉੱਤੇ ਗਏ ਹੋਏ ਹਨ, ਉਸ ਦੀ ਧੀ ਨਵਜੀਵਨ ਬੋਲੀ। ਕੀ ਤੁਸੀਂ ਨਾਲ ਨਹੀਂ ਗਏ? ਕਮਲ ਨੇ ਉਹਨਾਂ ਦੋਨਾਂ ਨੂੰ ਪੁੱਛਿਆ। ਨਹੀਂ, ਉਹ ਬੋਲੀ। ਅੱਛਾ, ਗੱਲ ਇਹ ਹੈ ਕਿ ਤੁਹਾਨੂੰ ਮੈਂ ਬਹੁਤ ਦੇਰ ਲਗਾਤਾਰ ਫੋਨ ਕਰਦਾ ਰਿਹਾ, ਤੁਹਾਨੂੰ ਆਪਣੀਆਂ ਫੋਟੋਆਂ ਘੱਲਦਾ ਰਿਹਾ ਤੇ ਤੁਹਾਡੀਆਂ ਫੋਟੋਆਂ ਮੰਗਦਾ ਰਿਹਾ। ਬਸ ਤੁਹਾਡੀ ਇੱਕ ਫੋਟੋ ਹੀ ਹੈ ਮੇਰੇ ਪਾਸ, ਉਹ ਵੀ ਉਦੋਂ ਦੀ ਜਦ ਤੁਸੀਂ ਛੋਟੇ ਸੀ। ਪਤਾ ਨਹੀਂ ਕਿਉਂ ਤੁਸੀਂ ਚੁੱਪ ਹੀ ਰਹੇ ਤੇ ਜਦੋਂ ਵਾਰ-ਵਾਰ ਫੋਨ ਕਰਨ ਉੱਤੇ ਵੀ ਤੁਹਾਡੇ ਨਾਲ ਮੇਰੀ ਕੋਈ ਗੱਲ ਨਾ ਹੋ ਸਕੀ ਤਾਂ ਮੈਂ ਚੁੱਪ ਕਰ ਗਿਆ, ਨਿਰਾਸ਼ ਹੋ ਗਿਆ। ਉਸ ਨੂੰ ਕੱਟ ਕੇ ਮਿਹਰਬਾਨ ਬੋਲਿਆ, ਤੇ ਫਿਰ ਤੁਸੀਂ ਸਾਨੂੰ ਭੁਲਾ ਦਿੱਤਾ। ਜੇ ਇੰਜ ਹੁੰਦਾ ਮੈਂ ਅੱਜ ਵੀ ਕਿਉਂ ਆਉਂਦਾ ਇੱਥੇ ਮਿਹਰਬਾਨ? ਤੁਹਾਡੀ ਮਾਂ ਸ਼ਰੇਆਮ ਮੈਨੂੰ ਬੇਇੱਜ਼ਤ ਕਰ ਦਿੰਦੀ ਰਹੀ ਹੈ, ਪਰ ਕੀ ਉਸ ਦੇ ਡਰੋਂ ਕਦੇ ਮੈਂ ਤੁਹਾਨੂੰ ਫੋਨ ਕਰਨ ਤੋਂ ਰੁਕਿਆ? ਤੁਸੀਂ ਮੇਰੇ ਨਾਲ ਫੋਨ ਉੱਤੇ ਵੀ ਕਦੇ ਬੋਲੇ ਨਹੀਂ। ਕੀ ਮੈਂ ਇੱਥੇ ਆਉਣ ਤੋਂ ਕਦੇ ਰੁਕਿਆ? ਤੁਹਾਨੂੰ ਦੋਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਬਹੁਤ ਦੇਰ ਤੱਕ ਮੈਂ ਇੱਥੇ ਹੀ ਆਉਂਦਾ ਰਿਹਾ ਹਾਂ। ਮੈਨੂੰ ਦੱਸੋ ਤੁਸੀਂ ਕਿਵੇਂ ਸੋਚ ਲਿਆ ਕਿ ਮੈਂ ਤੁਹਾਨੂੰ ਭੁਲਾ ਦਿੱਤਾ? ਦਰਅਸਲ ਗੱਲ ਇਹ ਹੈ ਪੁੱਤਰੋ, ਤੁਸੀਂ ਸਾਡੇ ਝਗੜੇ ਬਾਰੇ ਆਪਣੀ ਮੰਮੀ ਦਾ ਪੱਖ ਹੀ ਸੁਣਿਆ, ਪਰ ਮੇਰਾ ਨਹੀਂ, ਤੇ ਤੁਹਾਨੂੰ ਇਹੋ ਲੱਗਦਾ ਰਿਹਾ ਹੋਣਾ ਕਿ ਮੈਂ ਤੁਹਾਨੂੰ ਪਿਆਰ ਨਹੀਂ ਕਰਦਾ। ਅਜਿਹੀ ਗੱਲ ਨਹੀਂ, ਬਿਲਕੁਲ ਨਹੀਂ। ਸੱਚ ਇਹ ਹੈ ਕਿ ਮੈਂ ਹਮੇਸ਼ਾ ਤੁਹਾਡੇ ਬਾਰੇ ਸੋਚਦਾ ਰਿਹਾ, ਤੁਹਾਨੂੰ ਯਾਦ ਕਰਦਾ ਰਿਹਾ। ਕੋਈ ਅਜਿਹਾ ਦਿਨ ਨਹੀਂ ਗੁਜ਼ਰਿਆ ਕਿ ਤੁਹਾਨੂੰ ਮੈਂ ਯਾਦ ਨਾ ਕੀਤਾ ਹੋਵੇ। ਹਾਂ, ਮੈਂ ਤੁਹਾਡੇ ਅੱਗੇ ਤੁਹਾਡੀ ਮਾਂ ਨੂੰ ਨਾ ਕਦੇ ਨਿੰਦਿਆ ਸੀ ਤੇ ਨਾ ਨਿੰਦਣਾ ਚਾਹੁੰਦਾ ਸੀ ਤੇ ਨਾ ਹੁਣ ਚਾਹੁੰਦਾ ਹਾਂ। ਮੈਂ ਇਹੋ ਸਮਝਦਾ ਰਿਹਾ ਹਾਂ ਕਿ ਸਾਡੇ ਵਿੱਚ ਪਏ ਫਰਕ ਦੇ ਤੁਸੀਂ ਕਦੇ ਵੀ ਕੋਈ ਕਾਰਨ ਨਹੀਂ ਸੀ, ਕਿਉਂਕਿ ਉਹ ਸਾਡੇ ਆਪਣੇ ਕਾਰਨ ਸਨ, ਸਾਡੇ ਆਪਣੇ ਵਖਰੇਵੇਂ ਸਨ। ਜਦੋਂ ਤੁਹਾਡੀ ਚੁੱਪ ਲੰਮੀ ਹੁੰਦੀ ਗਈ ਤੇ ਮੇਰੇ ਫੋਨ ਵੀ ਤੁਸੀਂ ਸੁਣਨੇ ਛੱਡ ਦਿੱਤੇ, ਤਦ ਮੈਂ ਬਸ ਇਹ ਆਸ ਫੜ ਰੱਖੀ ਕਿ ਵੱਡੇ ਹੋ ਕੇ ਇੱਕ ਦਿਨ ਤੁਸੀਂ ਮੇਰਾ ਪਾਸਾ ਵੀ ਜ਼ਰੂਰ ਸੁਣੋਗੇ। ਮੈਨੂੰ ਆਸ ਸੀ ਕਿ ਮੇਰੇ ਨਾਲ ਗੱਲਾਂ ਕਰਕੇ ਤੁਸੀਂ ਹੌਲੀ-ਹੌਲੀ ਸਾਡੇ ਝਗੜੇ ਨੂੰ ਸਮਝ ਕੇ ਮੇਰੇ ਨਾਲ ਵੀ ਪਿਆਰ ਬਣਾਈ ਰੱਖੋਗੇ। ਕਮਲ ਨੇ ਵੇਖਿਆ ਕਿ ਉਹ ਦੋਨੋਂ ਕਮਲ ਨੂੰ ਬਹੁਤ ਗੰਭੀਰਤਾ ਨਾਲ ਸੁਣ ਰਹੇ ਸਨ ਤੇ ਉਹਨਾਂ ਦੇ ਚਿਹਰਿਆਂ ਉੱਤੇ ਕੋਈ ਕਿੰਤੂ ਨਹੀਂ ਸੀ। ਚਲੋ, ਜੋ ਵਕਤ ਬੀਤ ਗਿਆ ਉਸ ਨੂੰ ਛੱਡੋ। ਜਦੋਂ ਤੁਸੀਂ ਜਨਮੇ ਸੀ, ਮੈਂ ਬੁੱਤ ਬਣਾਉਣ ਦੇ ਇੱਕ ਮੁਕਾਬਲੇ ਵਿੱਚ $15,000 ਜਿੱਤੇ ਸੀ ਤੇ ਉਹ ਸਾਰੇ ਪੈਸੇ ਮੈਂ ਤੁਹਾਡੇ ਲਈ ਬੈਂਕ ਵਿੱਚ ਇੱਕ ਵੱਖਰੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੇ ਸੀ। ਜਦੋਂ ਵੀ ਮੇਰੇ ਕੋਲੋਂ ਹੋਇਆ, ਮਤਲਬ ਜਦੋਂ ਕਦੇ ਮੈਂ ਕੁਝ ਪੈਸੇ ਬਚਾ ਸਕਿਆ, ਤਦ ਉਹ ਪੈਸੇ ਵੀ ਮੈਂ ਤੁਹਾਡੇ ਖਾਤੇ ਵਿੱਚ ਸੁੱਟਦਾ ਰਿਹਾ। ਹੁਣ ਇੰਨੇ ਸਾਲਾਂ ਬਾਅਦ ਉਹ $60,000 ਹੋ ਗਏ ਹਨ। ਕਮਲ ਨੇ ਵੇਖਿਆ ਕਿ ਉਸ ਦੇ ਬੱਚਿਆਂ ਦੇ ਚਿਹਰੇ ਉੱਤੇ ਹਲਕੀ ਜਿਹੀ ਮੁਸਕਾਨ ਵੀ ਆ ਗਈ ਸੀ, ਪਰ ਉਹ ਬੋਲੇ ਫਿਰ ਵੀ ਕੁਝ ਨਹੀਂ। ਕਮਲ ਨੇ ਫਿਰ ਕਿਹਾ, ਹੁਣ ਤੁਸੀਂ ਕਾਲਜ ਜਾਣ ਲਈ ਤਿਆਰ ਹੋ। ਇਹ ਪੈਸਾ ਤੁਹਾਡੇ ਕੰਮ ਆਵੇਗਾ। ਜੇ ਕਦੇ ਤੁਹਾਨੂੰ ਹੋਰ ਪੈਸਿਆਂ ਦੀ ਲੋੜ ਪਵੇ, ਤੁਸੀਂ ਮੇਰੇ ਕੋਲੋਂ ਮੰਗ ਲੈਣਾ। ਮੈਂ ਸੋਚਿਆ ਕਿ ਅੱਜ ਤੁਹਾਨੂੰ ਮਿਲ ਹੀ ਆਵਾਂ, ਪਰ ਫਿਰ ਮੈਂ ਇਹ ਵੀ ਸੋਚਿਆ ਕਿ ਜੇ ਤੁਸੀਂ ਮੇਰੇ ਨਾਲ ਚੱਜ ਨਾਲ ਨਾ ਬੋਲੇ ਫਿਰ ਮੈਂ ਸੋਚਿਆ ਕਿ ਫਿਰ ਸਭ ਕੁਝ ਮੈਂ ਤੁਹਾਡੀ ਮਰਜ਼ੀ ਉੱਤੇ ਛੱਡ ਦੇਵਾਂਗਾ ਕਿ ਤੁਸੀਂ ਮੈਨੂੰ ਮਿਲਣ ਦੀ ਇੱਛਾ ਰੱਖਦੇ ਹੋ ਜਾਂ ਨਹੀਂ। ਪਰ ਇਹ ਦੋ ਕੈਸ਼ੀਅਰ ਚੈੱਕ ਹਨ ਤੁਹਾਡੇ ਦੋਨਾਂ ਦੇ ਨਾਮਾਂ ਉੱਤੇ। ਆਪਣੀ ਮੰਮੀ ਨਾਲ ਜਾ ਕੇ ਇਹਨਾਂ ਨੂੰ ਆਪਣੇ ਬੈਂਕ ਖਾਤੇ ਵਿੱਚ ਜਮ੍ਹਾਂ ਕਰਵਾ ਦੇਣਾ, ਪਰ ਚੇਤੇ ਰੱਖਣਾ ਕਿ ਇਹਨਾਂ ਨੂੰ ਸਿਰਫ ਪੜ੍ਹਾਈ ਲਈ ਹੀ ਖਰਚਣਾ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਇਹ ਪੈਸੇ ਤੁਹਾਨੂੰ ਦੇ ਕੇ ਮੈਂ ਤਾਂ ਵਾਪਸ ਮੁੜ ਜਾਵਾਂਗਾ। ਕਮਲ ਨੇ ਵੇਖਿਆ ਕਿ ਨਵਜੀਵਨ ਅੱਖਾਂ ਭਰ ਆਈ ਸੀ, ਪਰ ਮਿਹਰਬਾਨ ਬੋਲਿਆ, ਸ਼ਾਇਦ ਡੈਡੀ ਸਾਨੂੰ ਇਹੋ ਲੱਗਣ ਲੱਗ ਪਿਆ ਸੀ ਕਿ ਤੁਸੀਂ ਸਾਨੂੰ ਛੱਡਣਾ ਚਾਹੁੰਦੇ ਸੀ। ਅਸੀਂ ਫੋਨ ਤਦ ਵੀ ਨਹੀਂ ਸੀ ਚੁੱਕਦੇ ਕਿਉਂਕਿ ਤੁਹਾਡੀ ਸਖਤੀ ਤੋਂ ਸਾਨੂੰ ਡਰ ਲੱਗਦਾ ਹੁੰਦਾ ਸੀ ਤੇ ਮੰਮੀ ਮੁਤਾਬਕ ਤੁਸੀਂ ਸਾਡੇ ਨਾਲੋਂ ਆਪਣੇ ਟੱਬਰ ਨਾਲ ਜ਼ਿਆਦਾ ਜੁੜੇ ਹੋਏ ਸੀ ਤੇ ਸਾਡੀ ਤੁਹਾਨੂੰ ਕੋਈ ਪਰਵਾਹ ਨਹੀਂ ਸੀ। ਪਰ ਅੱਜ ਪਤਾ ਲੱਗਿਆ ਕਿ ਡੈਡੀ ਤੁਸੀਂ ਸਾਨੂੰ ਕਦੇ ਭੁੱਲੇ ਹੀ ਨਹੀਂ ਤੇ ਮੰਮੀ ਦਾ ਅੰਦਾਜ਼ਾ ਬਿਲਕੁਲ ਗਲਤ ਸੀ। ਮੈਂ ਤੁਹਾਨੂੰ ਕਦੇ ਵੀ ਨਹੀਂ ਭੁੱਲਿਆ। ਤੁਹਾਡੇ ਬਿਨਾਂ ਮੈਂ ਬਹੁਤ ਇਕੱਲ ਹੰਢਾਈ ਹੈ। ਬਹੁਤ ਵਾਰ ਤੁਹਾਡੇ ਨਾਲ ਗੱਲ ਨਾ ਕਰ ਸਕਣ ਕਰਕੇ ਮੈਂ ਬਹੁਤ ਇਕੱਲਾ ਹੋ ਜਾਂਦਾ ਰਿਹਾ। ਕਮਲ ਦਾ ਗਲਾ ਭਰ ਆਇਆ, ਪਰ ਸੰਭਲ ਕੇ ਉਹ ਬੋਲਦਾ ਰਿਹਾ। ਕਈ ਵਾਰ ਤੁਸੀਂ ਮੈਨੂੰ ਬਹੁਤ ਯਾਦ ਆਉਂਦੇ ਹੁੰਦੇ ਸੀ। ਉਹ ਮੌਕੇ ਵੀ ਜਦੋਂ ਮੈਂ ਤੁਹਾਨੂੰ ਪਾਰਕ ਵਿੱਚ ਲੈ ਕੇ ਜਾਇਆ ਕਰਦਾ ਸੀ। ਕਦੇ ਤੁਸੀਂ ਡਿੱਗ ਪੈਂਦੇ ਸੀ ਤੇ ਮੈਂ ਤੁਹਾਨੂੰ ਹਸਾਉਂਦਾ ਹੁੰਦਾ ਸੀ ਕਿ ਕਿਤੇ ਤੁਸੀਂ ਰੋ ਨਾ ਪਵੋ। ਉਹ ਸਭ ਗੱਲਾਂ ਯਾਦ ਕਰ ਕਰਕੇ ਮੇਰੇ ਅੰਦਰ ਉਪਰਾਮਤਾ ਘਰ ਕਰਨ ਲੱਗ ਪੈਂਦੀ ਸੀ। ਫਿਰ ਬੈਗ ਵਿੱਚੋਂ ਦੋ ਘੁੱਗੀਆਂ ਕੱਢ ਕੇ ਕਮਲ ਨੇ ਉਹਨਾਂ ਨੂੰ ਦਿੱਤੀਆਂ, ਜੋ ਉਸਨੇ ਟਰੀਨਾ ਨੂੰ ਦਿੱਤੀਆਂ ਸੀ, ਕਿਉਂਕਿ ਟਰੀਨਾ ਨੇ ਸਵੇਰੇ ਉਹ ਦੋਨੋਂ ਘੁੱਗੀਆਂ ਉਹਨੂੰ ਦਿੰਦਿਆਂ ਕਿਹਾ ਸੀ, ਇਹ ਦੋਨੋਂ ਘੁੱਗੀਆਂ ਲੈ ਕੇ ਤੂੰ ਆਪਣੇ ਬੱਚਿਆਂ ਨੂੰ ਦੇ ਦੇਣਾ, ਵੇਖੀਂ ਉਹ ਬਹੁਤ ਖੁਸ਼ ਹੋਣਗੇ। ਘੁੱਗੀਆਂ ਲੈ ਕੇ ਉਹ ਸੱਚ ਨਾਲ ਹੀ ਦੋਨੋਂ ਬੜੇ ਖੁਸ਼ ਹੋਏ ਤੇ ਨਵਜੀਵਨ ਬੋਲੀ, ਡੈਡੀ ਕਿੱਥੋਂ ਖਰੀਦੀਆਂ ਇਹ? ਮੈਂ ਬਣਾਈਆਂ ਮੇਰੀ ਧੀ, ਕਮਲ ਨੇ ਕਿਹਾ। ਸਾਨੂੰ ਪਤਾ ਹੀ ਨਹੀਂ ਕਿ ਸਾਡਾ ਡੈਡੀ ਆਰਟਿਸਟ ਹੈ। ਉਹ ਬੜੀ ਖੁਸ਼ ਸੀ। ਹੁਣ ਨਵਜੀਵਨ ਦੇ ਸੋਹਣੇ ਤੇ ਗੋਲ ਚਿਹਰੇ ਤੇ ਮੁਸਕਰਾਹਟ ਫੁੱਲ ਵਾਂਗ ਖਿੜੀ ਹੋਈ ਸੀ। ਇੰਜ ਉਹ ਕਾਫੀ ਦੇਰ ਬੈਠੇ ਗੱਲਾਂ ਕਰਦੇ ਰਹੇ। ਨਵਜੀਵਨ ਚਾਹ ਬਣਾ ਲਈ। ਉਹਨਾਂ ਨੇ ਰਲ ਕੇ ਚਾਹ ਪੀਤੀ। ਹੁਣ ਬੱਚੇ ਉਸ ਨਾਲ ਜ਼ਰਾ ਖੁੱਲ੍ਹ ਗਏ ਸਨ। ਮਿਹਰਬਾਨ ਨੇ ਦੱਸਿਆ ਕਿ ਉਹ IT ਵੱਲ ਜਾਵੇਗਾ ਤੇ ਨਵਜੀਵਨ ਨੇ ਮੈਡੀਕਲ ਖੇਤਰ ਵੱਲ ਜਾਣ ਦੀ ਇੱਛਾ ਦੱਸੀ। ਆਪਣੇ ਸੀਪੀਏ ਉਹਨਾਂ ਨੇ ਬੜੇ ਚਾਅ ਨਾਲ ਕਮਲ ਨੂੰ ਵਿਖਾਏ, ਜੋ ਦੋਨਾਂ ਦੇ 97-98% ਦੇ ਕਰੀਬ ਨੰਬਰ ਬਣਦੇ ਸਨ। ਇਹ ਸਭ ਕੁਝ ਜਾਣ ਕੇ ਕਮਲ ਬਹੁਤ ਖੁਸ਼ ਹੋਇਆ। ਉਹਨੇ ਉੱਠ ਕੇ ਦੋਨਾਂ ਨੂੰ ਜੱਫੀ ਪਾਈ ਤੇ ਪਿਆਰ ਨਾਲ ਚੁੰਮਿਆ। ਹੁਣ ਉਸ ਨੂੰ ਇੰਜ ਲੱਗਦਾ ਸੀ ਜਿਵੇਂ ਉਹਨਾਂ ਪ੍ਰਤੀ ਉਹ ਆਪਣੇ ਸਾਰੇ ਦੁੱਖ ਭੁੱਲ ਗਿਆ ਸੀ ਤੇ ਉਹ ਦੋਨੋਂ ਵੀ ਆਪਣੇ ਪਿਓ ਦੇ ਨਿੱਘ ਨੂੰ ਮਾਣ ਕੇ ਬੜੇ ਖੁਸ਼ ਸਨ। ਉਹ ਖੁੱਲ੍ਹ ਕੇ ਹੁਣ ਕਮਲ ਨਾਲ ਹੱਸਣ ਲੱਗ ਪਏ ਸੀ ਤੇ ਉਹਨਾਂ ਨੇ ਉਸ ਅੱਗੇ ਮਿਲਦੇ ਰਹਿਣ ਦੀ ਖੁਆਇਸ਼ ਵੀ ਜ਼ਾਹਰ ਕੀਤੀ। ਫਿਰ ਦੋਨਾਂ ਨੇ ਕਮਲ ਦਾ ਬਹੁਤ ਸ਼ੁਕਰੀਆ ਕੀਤਾ ਕਿ ਉਹ ਮੁੜ ਕੇ ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਆ ਗਿਆ ਸੀ। ਉਹ ਦੋਨੋਂ ਜਣੇ ਇਹ ਗੱਲ ਮੰਨੇ ਕਿ ਉਹਨਾਂ ਉੱਤੇ ਉਸ ਬਾਰੇ ਇੱਕ ਲਾਪਰਵਾਹ ਪਿਓ ਦਾ ਪ੍ਰਭਾਵ ਪਤਾ ਨਹੀਂ ਕਿਉਂ ਪੈ ਗਿਆ ਸੀ ਤੇ ਉਹ ਗਲਤ ਪ੍ਰਭਾਵ ਹੁਣ ਮਿਟ ਗਿਆ ਸੀ। ਉਹਨਾਂ ਨੇ ਆਪਣੇ ਨਵੇਂ ਫੋਨ ਨੰਬਰ ਕਮਲ ਨੂੰ ਦਿੱਤੇ ਤੇ ਉਹਨਾਂ ਦਾ ਫੋਨ ਨੰਬਰ ਆਪਣੇ ਫੋਨਾਂ ਵਿੱਚ ਪਾ ਲਿਆ। ਕਮਲ ਨੇ ਉਹਨਾਂ ਨੂੰ ਆਪਣਾ ਪਤਾ ਵੀ ਦਿੱਤਾ ਤਾਂ ਕਿ ਜੇ ਕਿਤੇ ਉਹਨਾਂ ਦਾ ਦਿਲ ਉਸ ਨੂੰ ਮਿਲਣ ਨੂੰ ਕਰੇ, ਉਹ ਉਸ ਕੋਲ ਸਿੱਧਾ ਆ ਸਕਣ। ਇੰਜ ਉਹ ਫਿਰ ਕਮਲ ਨੂੰ ਆਪਣੇ ਬਾਰੇ ਤੇ ਆਪਣੀਆਂ ਸਕੀਮਾਂ ਬਾਰੇ ਦੱਸਣ ਲੱਗੇ। ਉਹਨਾਂ ਨੇ ਉਸ ਨੂੰ ਇਹ ਵੀ ਕਿਹਾ ਕਿ ਉਹਨਾਂ ਦੀ ਮਾਂ ਉਹਨਾਂ ਦਾ ਬੜਾ ਫਿਕਰ ਕਰਦੀ ਹੈ, ਜਿਸ ਬਾਰੇ ਸੁਣ ਕੇ ਕਮਲ ਕੋਲੋਂ ਰਿਹਾ ਨਹੀਂ ਗਿਆ ਤੇ ਉਸਨੇ ਕਿਹਾ, ਹਾਂ, ਸੀਰਤ ਬਹੁਤ ਹੀ ਚੰਗੀ ਮਾਂ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਉਸ ਦੀ ਇਹ ਗੱਲ ਸੁਣ ਕੇ ਉਹਨਾਂ ਨੇ ਸਿਰਫ ਉਸ ਵੱਲ ਤੱਕਿਆ ਤੇ ਆਪਣੀਆਂ ਗੱਲਾਂ ਫਿਰ ਕਮਲ ਨੂੰ ਦੱਸਣੀਆਂ ਜਾਰੀ ਰੱਖੀਆਂ। ਜਦੋਂ ਕਈ ਘੰਟੇ ਨਿਕਲ ਗਏ ਤਦ ਕਮਲ ਨੇ ਕਿਹਾ, ਚਲੋ ਠੀਕ ਹੈ, ਮੈਂ ਹੁਣ ਚੱਲਾਂਗਾ। ਕਿਤੇ ਆਪਾਂ ਇਕੱਠੇ ਉਸ ਥਾਂ ਤੇ ਘੁੰਮ ਆਵਾਂਗੇ ਜਿਹੜੀ ਤੁਹਾਨੂੰ ਚੰਗੀ ਲੱਗੇ, ਪਰ ਕਾਲਜ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਫਿਰ ਕਾਲਜ ਦੀਆਂ ਛੁੱਟੀਆਂ ਵਿੱਚ। ਬਿਲਕੁਲ ਠੀਕ, ਆਪਾਂ ਇਕੱਠੇ ਗ੍ਰੈਂਡ ਕੈਨੀਅਨ ਵੇਖਾਂਗੇ, ਨਵਜੀਵਨ ਨੇ ਕਿਹਾ ਤੇ ਨਾਲ ਹੀ ਮਿਹਰਬਾਨ ਨੇ ਕਿਹਾ, ਹਾਂ, ਉਹ ਜ਼ਰੂਰ ਵੇਖਣੀ ਹੈ। ਬਿਲਕੁਲ ਪੁੱਤਰ, ਕਮਲ ਨੇ ਪਿਆਰ ਨਾਲ ਦੋਨਾਂ ਦੇ ਸਿਰਾਂ ਉੱਤੇ ਹੱਥ ਫੇਰਦਿਆਂ ਕਿਹਾ। ਗੱਲਾਂ ਕਰਦਿਆਂ ਹੀ ਉਸਨੇ ਟਰੀਨਾ ਨੂੰ ਫੋਨ ਉੱਤੇ ਇੱਕ ਸੁਨੇਹਾ ਭੇਜ ਦਿੱਤਾ, 15 ਮਿੰਟਾਂ ਬਾਅਦ ਨਾਲ ਪੈਂਦੀ ਹੋਮ ਡਿਪੂ ਸਟੋਰ ਕੋਲ ਆ ਜਾਣਾ। 10 ਮਿੰਟ ਉਹ ਹੋਰ ਗੱਲਾਂ ਕਰਦੇ ਰਹੇ ਤੇ ਫਿਰ ਉਸਨੇ ਉਹਨਾਂ ਤੋਂ ਵਿਦਾਇਗੀ ਮੰਗੀ। ਦੋਨੋਂ ਬੱਚਿਆਂ ਨੇ ਇਸ ਵਾਰ ਉਹਨੂੰ ਬਹੁਤ ਘੁੱਟ ਕੇ ਜੱਫੀ ਪਾਈ। ਮਿਹਰਬਾਨ ਨੇ ਉਸ ਨੂੰ ਲਿਫਟ ਦੇਣ ਲਈ ਵੀ ਆਖਿਆ, ਪਰ ਉਸਨੇ ਉਹਨੂੰ ਸਮਝਾਇਆ ਕਿ ਉਸ ਕੋਲ ਲਿਫਟ ਹੈ। ਉਹਨਾਂ ਦੋਨਾਂ ਨੂੰ ਫੋਨ ਕਰਦੇ ਰਹਿਣ ਦੀ ਫਿਰ ਨਸੀਹਤ ਕਰਕੇ ਕਮਲ ਉੱਥੋਂ ਚਲਾ ਆਇਆ। ਉਸਨੇ ਵੇਖਿਆ ਕਿ ਉਸਦੇ ਦੋਨੋਂ ਬੱਚੇ ਦਰਵਾਜ਼ੇ ਵਿੱਚ ਖੜ੍ਹੇ ਉਸ ਨੂੰ ਹੱਥ ਹਿਲਾ ਰਹੇ ਸੀ ਤੇ ਉਹਨਾਂ ਦੇ ਚਿਹਰੇ ਬੜੇ ਖਿੜੇ ਹੋਏ ਸੀ। ਕਮਲ ਉੱਥੋਂ ਬਹੁਤ ਹੀ ਨਜ਼ਦੀਕ ਪੈਂਦੇ ਹੋਮ ਡਿਪੋ ਸਟੋਰ ਨੂੰ ਤੁਰ ਪਿਆ। ਕਮਲ ਆਪਣੇ ਬੱਚਿਆਂ ਨੂੰ ਮਿਲ ਕੇ ਬਹੁਤ ਹੀ ਖੁਸ਼ ਸੀ। ਉਸ ਅੰਦਰ ਬੱਚਿਆਂ ਕਾਰਨ ਇੱਕ ਖਲਾਅ ਜੋ ਕਦੇ ਬਣ ਗਿਆ ਸੀ, ਉਹ ਪੂਰੀ ਤਰ੍ਹਾਂ ਨਾਲ ਭਰ ਗਿਆ ਸੀ। ਉਹਨੂੰ ਟਰੀਨਾ ਦੀ ਸਲਾਹ ਬਹੁਤ ਚੰਗੀ ਲੱਗੀ ਤੇ ਟਰੀਨਾ ਬਾਰੇ ਸੋਚ ਕੇ ਉਹਦਾ ਫਿਰ ਗਲਾ ਭਰ ਆਇਆ। ਸ਼ਾਇਦ ਇਸ ਲਈ ਕਿ ਟਰੀਨਾ ਕਿਵੇਂ ਉਸ ਨੂੰ ਉਸ ਦੇ ਬੱਚਿਆਂ ਨਾਲ ਜੋੜਨ ਦੀ ਇੱਛੁਕ ਸੀ। ਨਹੀਂ ਤਾਂ ਉਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਆਪਣੇ ਬੱਚਿਆਂ ਨੂੰ ਕਿਵੇਂ ਮਿਲੇ, ਕਿਉਂਕਿ ਬਹੁਤ ਦੇਰ ਦੀ ਬੱਚਿਆਂ ਦੀ ਬੇਰੁਖੀ ਨੇ ਉਸ ਦਾ ਦਿਲ ਹੀ ਤੋੜ ਦਿੱਤਾ ਸੀ। ਪਰ ਹੁਣ ਟਰੀਨਾ ਨੇ ਉਹਨਾਂ ਨੂੰ ਮਿਲਣ ਦੀ ਉਸ ਵਿੱਚ ਹਿੰਮਤ ਪਾ ਦਿੱਤੀ ਸੀ। ਇਸ ਗੱਲ ਦਾ ਸਿੱਟਾ ਉਸ ਦੇ ਸਾਹਮਣੇ ਸੀ। ਉਸ ਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗਾ ਕਿ ਟਰੀਨਾ ਉਸ ਬਾਰੇ ਨਹੀਂ ਬਲਕਿ ਉਸ ਦੇ ਬੱਚਿਆਂ ਬਾਰੇ ਵੀ ਸੋਚਦੀ ਰਹਿੰਦੀ ਸੀ, ਕਿਉਂਕਿ ਉਹ ਅਕਸਰ ਉਸ ਨੂੰ ਇਹੋ ਆਖਦੀ ਹੁੰਦੀ ਸੀ ਕਿ ਬੱਚਿਆਂ ਨੂੰ ਕਦੇ ਭੁਲਾਉਣ ਬਾਰੇ ਬਿਲਕੁਲ ਨਹੀਂ ਸੋਚਣਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।